ਪਟਿਆਲਾ ਦੇ ਨੇੜਲੇ ਪੈਂਦੇ ਪਿੰਡ ਰੋਂਗਲਾ ਦੇ ਕੋਲ ਭਾਖੜਾ ਨਹਿਰ ਦੇ ਵਿੱਚ ਤਕਰੀਬਨ ਵੀਹ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ ਪਿੰਡ ਨਿਵਾਸੀਆਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਪਿੰਡ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਪੰਦਰਾਂ ਦਿਨ ਪਹਿਲਾਂ ਹੀ ਭਾਖੜਾ ਨਹਿਰ ਦੀ ਮੁਰੰਮਤ ਦਾ ਕੰਮ ਅਤੇ ਸਫਾਈ ਦਾ ਕੰਮ ਕੀਤਾ ਗਿਆ ਸੀ। ਆਖਰਕਾਰ ਕਿਉਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਰਹਿ ਗਈਆਂ ਇਹੋ ਜਿਹੀਆਂ ਅਣਗਹਿਲੀਆਂ?
ਹਾਂਜੀ, ਮੇਰਾ ਨਾਮ ਨਾਜਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੱਸੋਵਾਲਾ ਜੀ।
ਜੀ।
ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਡਿਊਟੀ ਨਿਭਾ ਰਿਹਾ ਮੈਂ ਜੀ।
ਜੀ, ਸੋ ਇਹ ਕੀ ਦਿੱਕਤ ਹੈ?
ਤੇ ਇਹ ਨਹਿਰ ਨੂੰ ਪਾੜ ਪੈ ਗਿਆ ਜੀ, ਕੱਲ੍ਹ ਦਾ ਤਕਰੀਬਨ ਗਿਆਰਾਂ ਕੁ ਵਜੇ ਪਾੜ ਪਿਆ ਜੀ, ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ।
ਹੂੰ ਜੀ ਹੂੰ
ਇਹ ਜੇ ਟੁੱਟ ਜਾਂਦੀ ਹੈ ਤਾਂ ਇੱਧਰ ਪਟਿਆਲੇ ਤੱਕ ਤਬਾਹ ਕਰ ਸਕਦੀ ਹੈ ਜੀ।
ਹੂੰ ਸੋ ਲੱਗਦਾ ਕਿ ਕਿ ਇਹਦੀ ਰਿਪੇਅਰ ਹੋਣੀ ਚਾਹੀਦੀ ਸੀ ਟਾਈਮ?
ਰਿਪੇਅਰ ਜ਼ਰੂਰ ਹੋਣੀ ਚਾਹੀਦੀ ਇਹਦੀ।
ਹੂੰ ਪਹਿਲਾਂ ਰਿਪੇਅਰ ਹੋਈ ਸੀ ਜਿਹੜੀ ਉਹ?
ਪਹਿਲਾਂ ਉੱਧਰ ਕਰੀ ਸੀ ਰਿਪੇਅਰ, ਉਹ ਦੇਖੋ ਜੀ ਉੱਧਰ ਲੱਗੇ ਹੋਏ ਨੇ ਜਿਹੜੇ ਥੈਲੇ ਵਗੈਰਾ ਉੱਧਰ ਹੋਏ ਸੀ।
ਹੂੰ ਹੂੰ ਹੂੰ
ਇਹ ਇੱਕੋ ਲਗਤ ਸਾਰਾ ਇੱਕ ਢਿੱਗ ਗਿਰ ਗਈ, ਉਹ ਨਾਲ ਦੀ ਨਾਲ ਦੇਖੋ ਤੇੜਾਂ ਪੈਂਦੀਆਂ ਜਾ ਰਹੀਆਂ ਨੇ, ਨਹੀਂ ਪਤਾ ਕਦ ਡਿੱਗ ਪਵੇ ਜੀ।
ਹੂੰ ਸੋ ਲੱਗਦਾ ਕਿ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਸਰਕਾਰ ਦੀ ਅਣਗਹਿਲੀ ਹੈ ਜੀ।
ਹੂੰ
ਰਾਤ ਆਏ ਸੀਗੇ, ਕਹਿੰਦੇ ਪਾਣੀ ਘਟਾਇਆ, ਲੱਗਦਾ ਹੈ ਨਹੀਂ ਪਾਣੀ ਦੇ ਬਹਾਅ ਨੂੰ ਦੇਖ ਕੇ। ਇੱਕ ਥੋੜ੍ਹੀ ਜਿਹੀ ਇੱਥੇ ਝਾਲ ਪੈਂਦੀ ਹੈ, ਝਾਲ ਕਰਕੇ ਪਾਣੀ ਦਾ ਬਹਾਅ ਜ਼ਿਆਦਾ ਆ, ਇਹ ਨਹੀਂ ਪਤਾ ਕਿਹੜੇ ਵੇਲੇ ਨੁਕਸਾਨ ਹੋ ਸਕਦਾ ਇੱਥੇ ਜੀ।
ਹੂੰ ਹੂੰ ਠੀਕ। ਕੀ ਨਾਂ ਹੈ ਤੁਹਾਡਾ?
ਬਾਈ ਸੁਖਵੀਰ ਸਿੰਘ ਨਾਮ ਆ ਜੀ ਮੇਰਾ, ਪਿੰਡ ਜੱਸੋਵਾਲ ਆ ਜੀ।
ਕਿਹੜਾ ਪਿੰਡ ਹੈ? ਹੂੰ ਇਹ ਪਾੜ ਪਏ ਅ, ਪਾ ਪੈ ਸਕਦਾ ਇਹ ਪਾੜ ਦੇਣ?
ਇਹ ਪਾਲ ਬਹੁਤ ਗਲਤ ਪਿਆ ਜੀ, ਬਹੁਤ ਪਹਿਲਾਂ ਰਾਤ ਡਾਕਟਰ ਬਲਬੀਰ ਜੀ ਵੀ ਆਏ ਸੀਗੇ,
ਇਸ ਪਿੰਡ ਜੱਸੋਵਾਲ ਆ ਜੀ, ਰੌਂਗਲੇ ਦਾ ਪੁਲ ਆ ਜੀ ਇਹ, ਇੱਥੇ
ਹੂੰ
ਪਰ ਕੋਈ ਇੰਨੀ ਹੋਈ ਨਹੀਂ ਰਾਤ ਦੀ ਸੁਣਵਾਈ, ਕੋਈ ਨਹਿਰ ਦਾ ਪਾਣੀ ਨਹੀਂ ਘਟਾਇਆ ਇਹਨਾਂ ਨੇ,
ਝਾਲ ਪੈਂਦੀ ਹੈ ਜੀ। ਤੇ ਕੱਲ੍ਹ ਇੱਥੇ ਜਿਹੜਾ
ਹੂੰ
ਕੋਈ ਆ ਕੇ ਕਿਸੇ ਕੋਈ ਬੰਦੇ ਦੀ ਡਿਊਟੀ ਨਹੀਂ ਲਈ ਹੈਗੀ।
ਪਾੜ ਸੀਗਾ ਪੈ ਗਿਆ, ਹੌਲੀ ਹੌਲੀ ਟਿੱਗਾਂ
ਹੂੰ
ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਵੀ ਹੈ ਇਹ।
ਨੇ ਜਿਹੜੀ ਗਿਰਦੀਆਂ ਜਾ ਰਹੀਆਂ ਨੇ, ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਤੇਜ਼ ਹੈ।
ਉਹ ਪਹਿਲਾਂ ਉੱਧਰ ਠੀਕ ਕੀਤਾ ਸੀ, ਇੱਧਰ ਕੀਤਾ ਹੀ ਨਹੀਂ ਇਹਨਾਂ ਨੇ ਠੀਕ।
ਹੂੰ ਠੀਕ ਹੈ।
ਕੱਲ੍ਹ ਡਾਕਟਰ ਬਲਵੀਰ ਸਿੰਘ ਵੀ ਆਏ ਸੀਗੇ ਉਹ
ਸੋ ਅਣਗਹਿਲੀ ਕਿਹਦੀ ਲੱਗਦੀ ਹੈ ਤੁਹਾਨੂੰ?
ਇਹ ਤਾਂ ਜੀ ਹੁਣ ਦੇਖੋ ਨਹਿਰੀ ਮਹਿਕਮੇ ਦੀ ਅਣਗਹਿਲੀ ਆ।
ਆਏ ਸੀਗੇ, ਸਮਝਾ ਕਹਿ ਕੇ ਗਏ ਸੀ ਪਾਣੀ ਘਟਾਉਂਦੇ ਆ, ਪਰ ਲੱਗਦਾ ਨਹੀਂ।
ਠੀਕ।